ਅੰਮ੍ਰਿਤਸਰ ਦੇ ਹਲਕਾ ਟਾਰੀਅ ਦੀ ਨਾਂ ਦੇ ਪਿੰਡ ਸੋਹੀਆ ਖੁਰਦ ਵਿਖੇ ਸਵਰਗੀ ਸਰਦਾਰ ਵਿਕਰਮਜੀਤ ਸਿੰਘ ਜੀ ਦੀ ਯਾਦ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ ਇਸ ਮੌਕੇ ਉੱਤੇ ਸਰਪੰਚ ਲਾਪ੍ਰੀਤ ਸਿੰਘ ਸਰਪੰਚ ਧਰਮਵੀਰ ਸਿੰਘ ਦੇ ਨਾਲ ਪਿੰਡ ਦੇ ਮੋਹਤਮ ਬਾਗਵਾਨ ਅਤੇ ਸੱਜਣ ਸ਼ਾਮਲ ਹੋਏ ਇਸ ਮੌਕੇ ਉੱਤੇ ਸਰਪੰਚ ਲਾਪ੍ਰੀਤ ਅਤੇ ਸਰਪੰਚ ਧਰਮਵੀਰ ਨੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਪ੍ਰੇਰਿਆ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਵੀ ਸ਼ਾਮਲ ਹੋਏ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਧਰਮਿੰਦਰ ਸਿੰਘ ਸਾਫਕਾ ਸਰਪੰਚ ਸੋਈਆਂਗੁਰਦ ਜੋ ਕਿ ਸਾਡੇ ਪਿੰਡ ਆਜ ਤੀਸਰਾ ਯਾਦਗਾਰੀ ਟੂਰਨਾਮੈਂਟ ਜੋ ਅੱਜ ਤੋਂ ਸਟਾਰਟ ਆ ਅੱਜ ਇਹ ਜਿਹੜਾ ਟੂਰਨਾਮੈਂਟ ਆ ਪਿੰਡ ਵਾਸੀਆਂ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਚੱਲ ਰਿਹਾ ਵਾ ਬਹੁਤ ਸੋਹਣਾ ਟੂਰਨਾਮੈਂਟ ਹੋ ਰਿਹਾ ਵਾ ਵੱਧ ਚੜ ਕੇ ਟੀਮਾਂ ਜਿਹੜੀਆਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਵਾਂ ਸਾਰੀਆਂ ਟੀਮਾਂ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆਂ ਬਾਕੀ ਜਿਹੜੀ ਸਾਡੀ ਟੂਰਨਾਮੈਂਟ ਦੀ ਫਾਈਨਲ ਤੇ ਆ 41 ਤੇ 31000 ਰੁਪਇਆ ਟੂਰਨਾਮੈਂਟ ਦੀ ਅਸੀਂ ਨਾਮ ਰਾਸ਼ੀ ਨਗਦ ਰੱਖੀ ਗਈ ਆ ਬਾਕੀ ਜੋ ਟੂਰਨਾਮੈਂਟ ਹੈ ਬਹੁਤ ਵਿਸਤਾਰ ਤੇ ਬਹੁਤ ਧਿਆਨ ਨਾਲ ਕਰਾਇਆ ਜਾ ਰਿਹਾ ਵਾ ਸਾਰੀਆਂ ਜਿਹਨੀਆਂ ਟੀਮਾਂ ਵਾਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਧੰਨਵਾਦ ਆ ਇਹਨਾਂ ਦਾ ਸਹਿਯੋਗ ਵੀ ਦਿੱਤਾ ਪੂਰਾ ਪੂਰੇ ਧਿਆਨ ਨਾਲ ਖੇਡਣਦੇ ਆ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ ਟੀਮਾਂ ਨੇ ਭਾਗ ਲਿਆ ਇਹ ਟੀਮਾਂ ਜੀ ਲਗ ਲਗ ਪਿੰਡ ਦੀ ਆਪਾਂ ਇਧਰੋਂ ਦੀਨਾ ਨਗਰੋਂ ਆਈਆਂ ਜੀ ਲੁਧਿਆਣੇ ਲਾਗੋਂ ਆਈਆਂ ਵਾ ਲਾਗੋਂ ਇਧਰੋਂ ਆਪਣੇ ਤਰਤਾਰ ਸਾਹਿਬ ਤੋਂ ਆਈਆਂ ਵਾ ਇਹ ਸਾਰੀਆਂ ਟੀਮਾਂ ਜਿਹੜੀਆਂ 32 ਟੀਮਾਂ ਜਿਹੜੀਆਂ ਇਹਦੇ ਵਿੱਚ ਭਾਗ ਲੈ ਰਹੀਆਂ ਜੀ ਫਾਈਨਲ ਹੁਣ ਲਾਸਟ ਫਾਈਨਲ ਅੱਜ 28 ਤਰੀਕ ਨੂੰ ਸ਼ੁਰੂਆਤ ਹੈ ਜੀ ਤੇ 30 ਨੂੰ ਇਹਦਾ ਫਾਈਨਲ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕ੍ਰਿਕਟ ਟੂਰਨਾਮੈਂਟ ਪਿੰਡ ਸੋਈਆਂ ਖੁਰਦ ਤੀਸਰਾ ਯਾਦਗਾਰੀ ਟੂਰਨਾਮੈਂਟ ਆ ਜੋ ਕਿ ਸਰਦਾਰ ਬਿਕਰਮਜੀਤ ਸਿੰਘ ਜੀ ਸਵਰਗਵਾਸੀ ਅਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਸਵਰਗਵਾਸੀ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਐਨ ਆਰ ਆਈ ਭਰਾਵਾਂ ਦੇ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲੇ ਟੂਰਨਾਮੈਂਟ ਕਰਾਇਆ ਜਾ ਰਿਹਾ ਇਹ ਨਸ਼ਿਆਂ ਨੂੰ ਪ੍ਰੇਰਿਤ ਕਰਕੇ ਬੱਚਿਆਂ ਨੂੰ ਛੋਟੇ-ਛੋਟੇ ਦੇਖੋ ਗਰਾਊਂਡ ਦੇ ਵਿੱਚ ਕਿੰਨੇ ਬੱਚੇ ਆ ਇਹਨਾਂ ਨੂੰ ਸਾਰਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਵੀ ਨਸ਼ਿਆਂ ਤੋਂ ਦੂਰ ਰਹਿਣ ਕੇ ਤੇ ਗੇਮਾਂ ਦੇ ਨਾਲ ਜੁੜਨ ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਮਾਹੌਲ ਕਿਹੋ ਜਿਹਾ ਚੱਲ ਰਿਹਾ ਏ ਸਾਡੇ ਸਾਰੇ ਸਹਿਯੋਗ ਕੀਤਾ ਸਾਰੀ ਪੰਚਾਇਤ ਨੇ ਸਾਰੇ ਨਗਰ ਨਿਵਾਸੀਆਂ ਨੇ ਛੋਟੇ ਤੋਂ ਲੈ ਕੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਨੇ ਬੜਾ ਸਹਿਯੋਗ ਕੀਤਾ ਤੇ ਚਲੋ ਬਹੁਤ ਵਧੀਆ ਗੱਲ ਆ ਕਿ ਬੱਚੇ ਸਾਡੀ ਜਿਹੜੀ ਆਉਣ ਵਾਲੀ نسل ਆ ਉਹ ਬਚ ਗਈ ਤੇ ਸਾਡੇ ਲਈ ਸਭ ਕੁਝ ਬਚ ਗਿਆ ਇਸ ਵਾਸਤੇ ਜੋ ਇਨਾਮ ਤੇ ਦੱਸਿਆ ਭਾਜੀ ਉਹਨਾਂ ਨੇ ਕਿ 41000 ਤੇ 31000 ਤੇ ਨਾਲ ਵੈਸਟਰ ਬੋਲਰ ਬੈਟਸਮੈਨ ਮੈਨ ਆਫ ਦੀ ਸੀਰੀ ਉਹਨਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ ਹੋਰ ਵੀ ਸਨਮਾਨ ਬਹੁਤ ਦਿੱਤੇ ਜਾਣਗੇ ਵਾਹ ਤੋਂ ਬਾਅਦ ਮਤਲਬ ਕਿ ਬਹੁਤ ਜ਼ਿਆਦਾ ਹੀ ਐਨਆਰਆਈ ਭਰਾਵਾਂ ਦਾ ਜ਼ਿਆਦਾ ਸਹਿਯੋਗ ਆ। ਕਿ ਲੱਗਦਾ ਨਹੀਂ ਇਸ ਤਰ੍ਹਾਂ ਦੇ ਪਿੰਡ-ਪਿੰਡ ਮੁਕਾਬਲੇ ਜਾਂ ਖੇਡ ਹੋਣ ਜਾਂਦੀਆਂ ਨੇ। ਜ਼ਰੂਰੀ ਕਿਉਂਕਿ ਜੇਕਰ ਇਸ ਤਰ੍ਹਾਂ ਦੇ ਮੁਕਾਬਲੇ ਹੋਣਗੇ ਗਰਾਊਂਡ ਇਦਾਂ ਦਾ ਹੋਏਗਾ। ਦੇਖੋ ਗਰਾਊਂਡ ਕਿੰਨਾ ਸ਼ਾਨਦਾਰ ਆ। ਜੇਕਰ ਇਸ ਤਰ੍ਹਾਂ ਦੇ ਗਰਾਊਂਡ ਬੱਚਿਆਂ ਨੂੰ ਮਿਲਣਗੇ ਤੇ ਬੱਚੇ ਆਪਣੇ ਆਪ ਹੀ ਜਿਹੜਾ ਨਸ਼ਿਆਂ ਤੋਂ ਦੂਰ ਰਹਿਣਗੇ। ਤੇ ਸਾਡੇ ਜੋ ਐਸਆਈ ਸਰਦਾਰ ਭਪਿੰਦਰ ਸਿੰਘ ਜੀ ਆ ਉਹ ਵੀ ਬਹੁਤ ਨਸ਼ਿਆਂ ਦੇ ਉੱਤੇ ਉਹਨਾਂ ਨੇ ਪਾਬੰਦੀ ਲਗਾਈ ਹੈ ਇੱਥੇ। ਬਹੁਤ ਵਧੀਆ ਉਹਨਾਂ ਨੇ ਵਿਪਰਾਲਾ ਕੀਤਾ। ਉਹ ਵੀ ਸਾਡੇ ਇੱਥੇ ਮਾਨਯੋਗ ਆਏ ਸਨ ਤੇ ਬਹੁ ਬੱਚੇ ਸਹਿਯੋਗ ਦੇ ਰਹੇ